ਅੱਜ ਆਪਾਂ ਕੱਦੂ ਦੀਆਂ ਬੱਲਾਂ ਜਲਦੀ ਤਿਆਰ ਕਰਨ ਦਾ ਤਰੀਕਾ ਦੱਸਾਂਗੇ ਤੇ ਤੁਹਾਡੇ ਮਤਲਬ ਕੱਦੂ ਟੋਕਰੇ ਭਰ ਭਰ ਨਿਕਲਣੇ ਵੀ ਇੰਨੇ ਕੱਦੂ ਉਤਰਨਗੇ। ਜੇਕਰ ਕੋਈ ਜਿਹੜੀ ਮਤਲਬ ਬੱਲ ਹੈ ਫਲ ਨਹੀਂ ਚੱਕਦੀ ਤਾਂ ਆਹ ਤਰੀਕਾ ਵਰਤ ਕੇ ਦੇਖ ਲਿਓ ਬਾਈ। ਹੁਣ ਆਪਾਂ ਇੱਕ ਸਮਾਨ ਆ ਜਿਹੜਾ ਪਾਇਆ ਉਹਨਾਂ ਵਾਸਤੇ, ਬੱਲਾਂ ਵਾਸਤੇ, ਪਹਿਲਾਂ ਉਹ ਕੱਢਦੇ ਆ। ਦੋ ਤਿੰਨ ਚੀਜ਼ਾਂ ਪਾਉਣੀਆਂ ਨੇ ਇਹਦੇ ਵਾਸਤੇ ਆਪਾਂ। ਤੇ ਇੱਕ ਤਾਂ ਮਤਲਬ ਇਹ ਜਿਹੜੀ ਸ਼ਰਾਬ ਹੁੰਦੀ ਹੈ ਦੇਸੀ ਸ਼ਰਾਬ, ਇਹ ਵਰਤਣੀ ਹੈ। ਇਹ ਮਤਲਬ ਕਈ ਵੀਰ ਕਹਿੰਦੇ ਵੀ ਅਸੀਂ ਦੇਸੀ ਸ਼ਰਾਬ ਨਹੀਂ ਵਰਤਣੀ, ਤਾਂ ਮਰਜ਼ੀ ਤੁਸੀਂ ਨਹੀਂ ਵਰਤਣੀ ਤਾਂ ਤੁਸੀਂ ਜਿਹੜੇ ਪੈਸਟੀਸਾਈਡ ਸਪਰੇਅ ਹੁੰਦੇ ਉਹ ਵਰਤ ਸਕਦੇ ਹੋ। ਪਰ ਜਿਹੜੇ ਇਹਨੂੰ ਵਰਤ ਸਕਦੇ ਤਾਂ ਸਭ ਤੋਂ ਵਧੀਆ ਮਤਲਬ ਇਹਦੇ ਵਰਗੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਮਤਲਬ ਜੇਕਰ ਤੁਸੀਂ ਬੱਲਾਂ ਤੇ ਇਹਨੂੰ ਮਾਰੋਗੇ ਤੁਹਾਡੀ ਬੱਲਾਂ ਦੇ ਕਦੇ ਫਲ ਨਹੀਂ ਕਰਦਾ, ਦੁੱਗਣਾ ਫਲ ਚੱਕਣੇ ਤੇ ਦਿਨਾਂ 'ਚ ਦਿਨਾਂ ਦੇ ਵਿੱਚ ਤਿਆਰ ਹੋ ਜਾਣਗੀਆਂ। ਇੱਕ ਬੱਲ ਆਹ ਖੜੀ ਹੈ, ਇਹਦੇ ਬਰੋਬਰ ਬੱਲ ਲੱਗੀ ਹੋਈ ਦਿਖਾ ਦਾਂਗੇ ਵੀ ਇਹਦੇ ਬਰੋਬਰ ਬੱਲ ਲੱਗੀ ਹੋਈ ਕਿੰਨੀ ਗਰੋਥ ਕਰੀ ਹੈ, ਇਹਨੇ ਕਿੰਨੀ ਗਰੋਥ ਕਰੀ ਹੈ। ਜਿਹੜੀ ਇਹਦੇ ਬਰੋਬਰ ਬੱਲ ਲਾਈ ਹੋਈ ਹੈ, ਬੇਲ ਲਾਈ ਹੋਈ ਹੈ, ਆਪਾਂ ਉਹ ਦਿਖਾ ਦਾਂਗੇ ਵੀ ਉਹਦਾ ਕੀ ਸਾਈਜ਼ ਬਣਿਆ ਤੇ ਇਹਦਾ ਕੀ ਸਾਈਜ਼ ਬਣਿਆ। ਮੰਨ ਲਈਏ ਇਹਦੇ ਆਪਾਂ ਜਿਹੜਾ ਐਕਸਪੈਰੀਮੈਂਟ ਇਹ ਵਰਤਿਆ ਇਹ ਜ਼ਿਆਦਾ ਕਾਮਯਾਬ ਹੋਇਆ, ਕਿਉਂਕਿ ਇਹਦਾ ਮੰਨ ਲਓ ਦੇਖ ਲਓ ਵੀ ਕਿੰਨੀ ਗਰੋਥ ਹੋ ਗਈ। ਇਹਦਾ ਹੈਗੀ ਹੈ ਦੇਸੀ ਸ਼ਰਾਬ, ਇਹ 'ਚ ਹੈਗੀਆਂ ਦੋ ਤਿੰਨ ਚੀਜ਼ਾਂ ਪਾਈਆਂ ਹੋਈਆਂ। ਇੱਕ ਤਾਂ ਇਹਦੇ ਵਿੱਚ ਪਾਇਆ ਆਪਾਂ ਨਿੰਮ ਦਾ ਤੇਲ, ਆਹ ਦੇ ਇੱਧਰ ਦਿਖਾ ਦੇ ਬਈ, ਇਹਦੇ ਵਿੱਚ ਇੱਕ ਤਾਂ ਪਾਇਆ ਨਿੰਮ ਦਾ ਤੇਲ ਆਪਾਂ ਨੇ, ਇੱਕ ਪਾਈ ਇਹਦੇ ਵਿੱਚ ਖਲ, ਸਰੋਂ ਦੀ ਖਲ ਜਿਹੜੀ ਆਪਣੇ ਘਰ ਦੀ ਆਪਾਂ ਕਢਾ ਕੇ ਲਿਆਉਂਦੇ ਖਲ, ਉਹ ਖਲ ਪਾਈ ਹੋਈ ਹੈ। ਤੇ ਬਸ ਹੋਰ ਇਹਦੇ ਵਿੱਚ ਮਤਲਬ ਹੋਰ ਕੋਈ ਚੀਜ਼ ਨਹੀਂ, ਇੱਕ ਤਾਂ ਸਰੋਂ ਦੀ ਖਲ ਤੇ ਇੱਕ ਨਿੰਮ ਦਾ ਤੇਲ। ਨਿੰਮ ਦਾ ਤੇਲ ਤੁਸੀਂ ਕਿਤੋਂ ਵੀ ਲਿਆ ਸਕਦੇ ਹੋ, ਡੇਢ ਸੌ ਦੀ ਬੋਤਲ ਮਿਲ ਜਾਂਦੀ ਹੈ। ਜਾਂ ਤੁਸੀਂ ਜੇਕਰ ਤੁਹਾਨੂੰ ਘਰੇ ਤਿਆਰ ਕਰਨਾ ਤਾਂ ਘਰੇ ਵੀ ਤਿਆਰ ਕਰ ਸਕਦੇ ਹੋ। ਤੇ ਇੱਕ ਇਹਦੇ ਵਿੱਚ ਆਪਾਂ ਪਾਈ ਹੋਈ ਹੈ ਸ਼ਰਾਬ, ਜਿਹੜੀ ਆਪਾਂ ਸ਼ਰਾਬ ਦਿਖਾ ਰਹੇ ਹਾਂ, ਇਹਦੇ ਵਿੱਚ ਵੀ ਪਾਈ ਹੋਈ ਹੈ ਆਪਾਂ ਨੇ। ਜੇਕਰ ਤੁਸੀਂ ਮਤਲਬ ਕਿ ਇੱਕ ਢੋਲੀ ਕੱਢਣੀ ਹੈ ਤਾਂ ਵੀਹ ਐਮ ਐਲ ਇੱਕ ਢੋਲੀ 'ਚ ਦੇਸੀ ਸ਼ਰਾਬ ਪਾ ਲਿਓ। ਤੇ ਹੁਣ ਜੇਕਰ ਮਤਲਬ ਇਹਦੇ ਵਿੱਚ ਸ਼ਰਾਬ ਪਾ ਰੱਖੀ ਹੈ ਤਾਂ ਤੁਸੀਂ ਇਹਦਾ ਸੌ ਐਮ ਐਲ ਇੱਕ ਭਰ ਕੇ ਇੱਕ ਢੋਲੀ ਦੇ ਵਿੱਚ ਪਾ ਦਿਓ, ਇਹਨੂੰ ਪੁਣ ਕੇ ਤਾਂ ਉਹਦੀ ਸਪਰੇਅ ਕਰ ਦਿਓ ਇਹਦੇ ਵਿੱਚ। ਜੇਕਰ ਸਪਰੇਅ ਨਹੀਂ ਕਰਨੀ ਤਾਂ ਇੱਕ ਤਰੀਕਾ ਹੋਰ ਦੱਸਦਾ ਤੁਹਾਨੂੰ ਮੈਂ, ਤੇ ਉਹ ਵੀ ਉਹ ਤਰੀਕਾ ਵੀ ਤੁਸੀਂ ਵਰਤ ਸਕਦੇ ਹੋ। ਕੀ ਹੈ, ਜੇਕਰ ਤੁਸੀਂ ਸਪਰੇਅ ਨਹੀਂ ਕਰਨੀ ਤਾਂ ਤੁਸੀਂ ਮਤਲਬ ਕਿ ਸੌ ਐਮ ਐਲ ਇਹ ਭਰ ਕੇ ਪਾ ਦਿਓ, ਸੌ ਐਮ ਐਲ ਬਹੁਤ ਹੈ, ਸੌ ਐਮ ਐਲ ਆ ਭਰ ਕੇ ਤੁਸੀਂ ਸਿੱਧੀ ਇਹਦੇ ਵਿੱਚ ਪਾ ਦਿਓ। ਹੁਣ ਇਹਨੂੰ ਤੁਸੀਂ ਮਤਲਬ ਕਿ ਇੱਕ ਦੋ ਬੱਲਾਂ ਦੇ ਵਿੱਚ ਇਹਨੂੰ ਸਾਰੇ ਨੂੰ ਪਾ ਦਿਓ। ਜੇਕਰ ਸਪਰੇਅ ਤੁਸੀਂ ਨਹੀਂ ਕਰਨੀ, ਇਹਦੇ ਵਿੱਚ ਨਿੰਮ ਦਾ ਤੇਲ ਹੋ ਗਿਆ, ਦੇਸੀ ਸ਼ਰਾਬ ਹੋ ਗਈ ਤੇ ਇੱਕ ਸਰੋਂ ਦੀ ਖਲ ਹੋ ਗਈ। ਇਹ ਜ਼ਿਆਦਾ ਨਾ ਪਾਈਓ, ਜਿਹੜੀ ਆਪਣੀ ਮਤਲਬ ਦੇਸੀ ਸ਼ਰਾਬ ਹੁੰਦੀ ਜ਼ਿਆਦਾ ਨਾ ਪਾਈਓ, ਫਿਰ ਤੁਹਾਡੀਆਂ ਬੱਲਾਂ ਮੱਚ ਵੀ ਸਕਦੀਆਂ ਨੇ। ਪਰ ਜੇ ਇਹਨੂੰ ਸਹੀ ਲਿਮਟ 'ਚ ਪਾਉਂਗੇ ਤਾਂ ਗਰੋਥ ਦੁੱਗਣੀ ਹੋਊਗੀ। ਤੇ ਬਾਕੀ ਜੇਕਰ ਫਲ ਨਹੀਂ ਚੱਕਦੀ ਤਾਂ ਉਹਦੀ ਇੱਕ ਥ੍ਰੀ ਡੀ ਕਟਿੰਗ ਹੁੰਦੀ ਆ, ਉਹ ਆਪਾਂ ਬਾਅਦ ਚ ਦੱਸਦੇ ਤੁਹਾਨੂੰ ਵੀਡੀਓ ਬਣਾ ਕੇ, ਇਹਦੀ ਬੱਲ ਦਾ ਮਤਲਬ ਸਾਈਜ਼ ਹੋਰ ਹੋ ਜਾਂਦਾ ਥੋੜਾ ਜਿਹਾ, ਫੇਰ ਦੱਸਾਂ ਵੀ ਉਹ ਕਿਵੇਂ ਕਰਨਾ ਤੁਸੀਂ ਜੇਕਰ ਫਲ ਨਹੀਂ ਚੱਕਦੀ। ਇਹਦਾ ਮਤਲਬ ਕਿ ਜਿਹੜਾ ਸਾਈਜ਼ ਆ ਬੱਲ ਦਾ ਜ਼ਿਆਦਾ ਨਾ ਜਾਣ ਦਿੱਤਾ ਜਾਂ ਜ਼ਿਆਦਾ ਨਾ ਜਾਵੇ ਇਹਦਾ ਕੱਦ, ਉਹਦੇ ਵਾਸਤੇ ਥ੍ਰੀ ਡੀ ਕਟਿੰਗ ਕਰਨੀ ਪੈਂਦੀ ਹੈ, ਉਹ ਕਿਵੇਂ ਕਰਨੀ ਹੁੰਦੀ ਉਹ ਵੀ ਆਪਾਂ ਦੱਸਾਂਗੇ। ਇਹਦੇ ਵਿੱਚ ਜੇਕਰ ਤੁਹਾਨੂੰ ਦੇਸੀ ਸ਼ਰਾਬ ਨਹੀਂ ਮਿਲਦੀ ਤਾਂ ਤੁਸੀਂ ਅੰਗਰੇਜ਼ੀ ਸ਼ਰਾਬ ਕੋਈ ਵੀ ਜਿਹੜੀ ਮਿਲਦੀ ਹੈ ਤੁਸੀਂ, ਜਾਂ ਜਿਹੜੀ ਆਪਣੀ ਆਮ ਠੇਕਿਆਂ ਤੇ ਮਿਲਦੀ ਹੈ, ਸੌ ਕੁ ਦੀ ਬੋਤਲ ਮਿਲਦੀ ਹੈ, ਡੇਢ ਸੌ ਦੀ, ਉਹ ਵੀ ਤੁਸੀਂ ਪਾ ਸਕਦੇ ਹੋ। ਬਸ ਇਹਨੂੰ ਤੁਸੀਂ ਸਿੱਧਾ ਐ ਬੱਲ ਦੇ ਵਿੱਚ ਪਾ ਦਿਓ, ਆ ਇਸ ਤਰੀਕੇ ਨਾਲ ਤੁਸੀਂ ਪਾ ਸਕਦੇ ਹੋ, ਕੋਈ ਚੱਕਰ ਨਹੀਂ। ਜੇਕਰ ਸਪਰੇਅ ਕਰਨੀ ਤਾਂ ਸਪਰੇਅ ਤੁਹਾਨੂੰ ਦੱਸਿਆ ਵੀ ਸੌ ਐਮ ਐਲ ਪਾ ਲਓ ਇੱਕ ਢੋਲੀ ਦੇ ਮਗਰ। ਜੇਕਰ ਕੱਲੀ ਸ਼ਰਾਬ ਦੀ ਕਰਨੀ ਹੈ ਤਾਂ ਸ਼ਰਾਬ ਤੁਸੀਂ ਵੀਹ ਐਮ ਐਲ ਪਾ ਸਕਦੇ ਹੋ ਇੱਕ ਢੋਲੀ ਪਿੱਛੇ। ਇਹਦੇ ਵਿੱਚ ਆਪਾਂ ਨੇ ਸਾਰੀ ਮਤਲਬ ਕਿ ਵੀਹ ਐਮ ਐਲ ਪਾਇਆ ਹੋਇਆ, ਇਹ ਜੋ ਆਪਾਂ ਕਈ ਵਰਤ ਲਾਂਗੇ, ਇਹਦਾ ਮਤਲਬ ਕਈ ਦਿਨ ਚੱਲੂਗਾ, ਇਹਦਾ ਹਫਤੇ ਵਾਂਗੂ ਚੱਲ ਜੂ, ਹੋਰ ਬੱਲਾਂ 'ਚ ਪਾ ਲਾਂਗੇ। ਤੇ ਦੂਜੀ ਬੱਲ ਦਾ ਤੁਸੀਂ ਸ਼ਾਰਟ ਦੇਖ ਲਓ ਵੀ ਜਿਹੜੀ ਬਰੋਬਰ ਹੈ, ਉਹਦੇ ਆਪਾਂ ਕੁਝ ਨਹੀਂ ਪਾਇਆ, ਉਹਦੇ ਵਾਸਤੇ ਨਾਰਮਲ ਜਿਹੜਾ ਪਾਣੀ ਪੈਂਦਾ ਉਹੀ ਪਾਉਂਦੇ ਆਪਾਂ।
ਤੇ ਇਹਦੇ ਵਿੱਚ ਮਤਲਬ ਜਿਹੜਾ ਆਪਾਂ ਤਰੀਕਾ ਵਰਤਿਆ ਉਹੀ ਵਰਤਿਆ। ਹੁਣ ਸਾਰੀਆਂ ਬੱਲਾਂ ਦੇ ਵਿੱਚ ਆਪਾਂ ਆਹ ਤਰੀਕਾ ਵਰਤਿਆ ਕਿਉਂਕਿ ਇਹ ਤਰੀਕਾ ਤੁਹਾਨੂੰ ਲੱਗਿਆ ਕਾਮਯਾਬ। ਠੀਕ ਹੈ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ।